ਸਮਾਜ ਸੇਵਾ ਦੇ ਵਿੱਚ ਰਹਿਣ ਵਾਲੇ ਸਾਬਕਾ ਪੁਲਿਸ ਅਧਿਕਾਰੀ SHO retired Sanjeev Kumar ਹੋਣਾ ਵੱਲੋਂ ਹੁਣ ਇਲਾਕੇ ਦੀਆਂ ਲਾਈਟਾਂ ਤੱਕ ਲਵਾਈਆਂ ਜਾ ਰਹੀਆਂ ਨੇ, ਤਾਂ ਉਹਨਾਂ ਦੇ ਨਾਲ ਗੱਲ ਵੀ ਕਰਾਂਗੇ ਆਪਾਂ। ਤਾਂ ਸੰਜੀਵ ਜੀ, ਸਭ ਤੋਂ ਪਹਿਲਾਂ ਤਾਂ ਹੁਣ ਤੁਸੀਂ ਲਾਈਟਾਂ ਲਵਾਉਣ ਤੇ ਆ ਗਏ, ਪਹਿਲਾਂ ਤੁਸੀਂ ਸੀਵਰ ਵੀ ਕਢਾ ਰਹੇ ਸੀ, ਤਾਂ ਪੈਨਸ਼ਨ ਦੇ ਨਾਲ ਹੀ ਸਾਰਾ ਕੁਝ ਫੇਰ ਉਸੇ ਤਰੀਕੇ ਚੱਲਣ ਦਿਆ?
ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਤੇ ਤਮਾਮ ਸਰੋਤਿਆਂ ਦਾ ਧੰਨਵਾਦ ਕਰਦਾ ਹਾਂ ਤੇ ਨਾਲ ਮੇਰੇ ਖੜੇ ਵੱਡੇ ਭਾਈ ਸ਼੍ਰੀ ਕਮਲ ਜੀ, ਅਨਿਲ ਕੁਮਾਰ ਜੀ, ਮੇਰਾ ਇਲੈਕਟ੍ਰੀਸ਼ਨ ਸੰਜੀਵ ਕੁਮਾਰ, ਜਿਹੜਾ ਕਿ ਮੇਰੇ ਨਾਲੋਂ ਵੀ ਵਧੀਆ ਬੰਦਾ ਹੈ। ਮੈਂ ਤੇ ਵਧੀਆ ਹੈ ਹੀ ਨਹੀਂ, ਇਹ ਫ੍ਰੀ ਸੇਵਾ ਕਰਦਾ ਮੇਰੇ ਨਾਲ ਸਾਰੀ। ਜਿੰਨਾ ਲਾਈਟਿੰਗ ਦਾ ਕੰਮ ਹੈ ਇਹ ਕਰਦਾ ਹੈ, ਫ੍ਰੀ ਕਰਦਾ ਹੈ। ਜਿੰਨੀ ਕੁ ਪੋਲ 'ਤੇ ਚੜ੍ਹਨਾ ਉਤਰਨਾ, ਇਹ ਕੋਈ ਪੈਸਾ ਨਹੀਂ ਲੈਂਦਾ ਮੇਰੇ ਕੋਲੋਂ। ਇਹੋ ਜਿਹੇ ਬੰਦੇ ਜਦੋਂ ਮਿਲ ਜਾਂਦੇ ਨੇ, ਟੀਮ ਬਣ ਜਾਂਦੀ ਹੈ। ਆਹ ਅਨਿਲ ਹੈ, ਅੱਧੀ ਰਾਤ ਨੂੰ ਆਵਾਜ਼ ਮਾਰ ਕੇ ਕਹਿ ਦੇਣਾ ਆਹ ਕੰਮ ਕਰਕੇ ਭੱਜਾ ਜਾਂਦਾ ਕਰਨ ਦਾ। ਇਹ ਕਮਲ ਭਾਈ ਜਿੱਥੇ ਖੜੇ ਕਰੀਏ ਉੱਥੇ ਹੋ ਜਾਂਦੇ ਆ। ਆਹ ਜਿਹੜੀਆਂ ਸਟਰੀਟ ਲਾਈਟਾਂ ਖਰਾਬ ਨੇ, ਇਹ ਠੀਕ ਹੁੰਦੀਆਂ ਨਹੀਂ ਹੁੰਦੀਆਂ, ਇਹ ਦੁਨੀਆ ਦੱਸ ਸਕਦੀ ਹੈ। ਮੈਨੂੰ ਜਿਹੜੀ ਕੰਪਲੇਂਟ ਆਉਂਦੀ ਹੈ, ਮੈਂ ਉਹਦੇ 'ਚ ਉਹਨਾਂ ਨੂੰ ਪੁੱਛ ਕੇ ਉਹ ਲਾਈਟ ਰਿਪੇਅਰ ਕਰਾਵਾਂ, ਨਵੀਂ ਲਵਾਵਾਂ, ਇਹ ਮੇਰਾ ਆਪਣਾ ਕੰਮ ਹੈ। ਮੈਂ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ। ਮੈਂ ਚਾਹੁੰਦਾ ਹਾਂ ਕਿ ਪਰਮਾਤਮਾ ਨੇ ਇਨਸਾਨੀ ਜਾਮਾ ਦਿੱਤਾ ਹੈ, ਇਹ ਕਿਸੇ ਦੇ ਕੰਮ ਆਵੇ, ਕਿਉਂਕਿ ਇਨਸਾਨੀ ਜਾਮਾ ਹੀ ਜਿਹੜਾ ਨਾ, ਇਹ ਕਿਸੇ ਦੇ ਕੰਮ ਆ ਸਕਦਾ ਹੈ। ਇਹ ਇਨਸਾਨੀ ਜਾਮਾ ਹੀ ਬੋਲ ਕੇ ਦੱਸ ਸਕਦਾ ਹੈ। ਹੋਰ ਕੋਈ ਜਾਨਵਰ ਕੋਈ ਇਹਦੇ ਨਹੀਂ ਰੀਸ ਕਰ ਸਕਦਾ ਇਨਸਾਨੀ ਜਾਮੇ ਦੀ। ਇਸ ਕਰਕੇ ਜੇ ਤਾਂ ਅਸੀਂ ਇਨਸਾਨੀ ਜਾਮੇ 'ਚ ਆਏ ਹਾਂ ਤਾਂ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਸਮਾਜ ਦੀ ਸੇਵਾ ਕਰੀਏ।
ਸੰਜੀਵ ਜੀ, ਇਸ ਦੇ ਨਾਲ ਨਾਲ ਕਿੰਨੀਆਂ ਲਾਈਟਾਂ ਹੁਣ ਤੱਕ ਲਵਾ ਚੁੱਕੇ ਹੋ ਪੂਰੇ ਇਲਾਕੇ ਦੇ ਵਿੱਚ? ਤੁਸੀਂ ਮਤਲਬ ਕਾਫੀ ਮਸ਼ਹੂਰ ਹੋ ਰਹੇ ਹੋ, ਕਿਉਂਕਿ ਪਹਿਲਾਂ ਤਾਂ ਪੁਲਿਸ ਅਧਿਕਾਰੀ ਵਜੋਂ ਜਾਣੇ ਜਾਂਦੇ ਸਨ, ਕਈ ਚੰਗੇ ਕੰਮ ਨਿਭਾਏ ਤੁਸੀਂ, ਕਈ ਚੰਗੇ ਵੱਡੇ ਗੈਂਗਸਟਰ ਵੀ ਫੜੇ, ਪਰ ਉਸ ਤੋਂ ਬਾਅਦ ਹੁਣ ਇਹ ਰੂਪ ਵੀ ਵੇਖਣਾ ਪੈ ਰਿਹਾ ਤੁਹਾਨੂੰ ਸਾਰਿਆਂ ਨੂੰ। ਕਿਸ ਤਰ੍ਹਾਂ ਚੇਂਜਿੰਗ ਕਿੱਦਾਂ ਆਈ ਲਾਈਫ 'ਚ?
ਦੇਖੋ, ਔਨ ਡਿਊਟੀ ਸੀਗਾ ਤੇ ਉਦੋਂ ਵੀ ਤੁਸੀਂ ਮੈਨੂੰ ਦੇਖਿਆ ਹੋਣਾ ਕੋਵਿਡ ਦੇ ਵਿੱਚ ਜੋ ਮੇਰੇ ਪਰਮਾਤਮਾ ਦਾ ਹੁਕਮ ਸੀ ਕਰਦੇ ਹਾਂ, ਜਿਹ 'ਚ ਮੈਨੂੰ ਪੰਜਾਬ ਸਰਕਾਰ ਵੱਲੋਂ ਸਟੇਟ ਅਵਾਰਡ ਮਿਲਿਆ।
ਉਦੋਂ ਵੀ ਵੇਖਿਆ ਗਿਆ ਸੀ ਰਕਸ਼ੇ ਦੇ ਉੱਤੇ ਤੁਸੀਂ ਜਿਹੜਾ ਸੇਵਾ ਕਰਦੇ ਨੇ।
ਬਸ ਇਹ ਪ੍ਰਭੂ ਕਰਵਾਉਂਦਾ ਹੈ, ਅਕਾਲ ਪੁਰਖ ਦਾ ਹੁਕਮ ਹੁੰਦਾ ਹੈ। ਹੁਕਮੇ ਅੰਦਰ ਸਭ ਕੁਝ, ਹੁਕਮੇ ਬਾਹਰ ਨਾ ਕੋਈ। ਇਹ ਅਕਾਲ ਪੁਰਖ ਦਾ ਜੋ ਹੁਕਮ ਹੁੰਦਾ ਹੈ ਉਹ ਅਸੀਂ ਕਰਦੇ ਹਾਂ। ਅਸੀਂ ਉਹਦੀ ਕਠਪੁਤਲੀ ਹਾਂ, ਜਿੱਦਾਂ ਨਚਾਉਂਦਾ ਨੱਚੀ ਜਾਂਦੇ ਹਾਂ। ਉਦੋਂ ਲੋੜ ਸੀ ਕੋਵਿਡ ਦੇ ਅੰਦਰ ਜਿਹੜੀਆਂ ਚੀਜ਼ਾਂ ਦੀ, ਉਹ ਪਰਮਾਤਮਾ ਕਰਾਉਂਦਾ ਰਹੇ, ਕਰਦੇ ਰਹੇ ਹਾਂ। ਹੁਣ ਜਦੋਂ ਰਿਟਾਇਰਮੈਂਟ ਹੋ ਗਈ ਤੇ ਅਸੀਂ ਡਿਊਟੀ ਤੋਂ ਬਾਹਰ ਆ ਗਏ, ਹੁਣ ਅਸੀਂ ਸਿਵਲੀਅਨ ਹੋ ਗਏ ਇੱਕ ਕਿਸਮ ਦੇ। ਪ੍ਰਾਈਵੇਟ ਆ ਕੇ ਫਿਰ ਇਲਾਕੇ ਮੁਹੱਲੇ 'ਚ ਰਹਿਣਾ। ਜਦੋਂ SHO ਲੱਗੇ ਹਾਂ, ਕਿਤੇ ਪੋਸਟਿੰਗ ਹੁੰਦੀ ਸੀ, ਉਸ ਇਲਾਕੇ ਬਾਰੇ ਸੋਚਣਾ ਪੈਂਦਾ ਸੀਗਾ। ਹੁਣ ਮੇਰਾ ਜਿੱਥੇ ਰਿਹਾਇਸ਼ ਹੈ, ਘਰ ਹੈ ਮੇਰਾ, ਮੈਂ ਜਿੰਨਾ 'ਚ ਪਲਿਆ ਹਾਂ, ਇਹ ਕਮਲ ਭਾ ਤੇ ਮੈਂ ਇਕੱਠੇ ਵੇਟ ਲਗਾਉਂਦੇ ਰਹੇ ਹਾਂ, ਇਹ ਤੇ ਮੈਂ ਇਕੱਠੇ ਖੇਡਦੇ ਰਹੇ ਹਾਂ। ਤੇ ਆਹ ਸਾਨੂੰ ਨਵਾਂ ਵੀਰ ਮਿਲ ਗਿਆ ਸਾਡੇ ਇੱਕ ਇਲੈਕਟ੍ਰੀਸ਼ਨ।
ਫ੍ਰੀ। ਤੇ ਇਸ ਕਰਕੇ ਜਿਹੜੀ ਚੀਜ਼ ਮਿਲਦੀ ਹੈ, ਜਿਸ ਸਮੇਂ ਤੇ ਜਾਂਦੇ ਹੋ, ਉੱਥੇ ਨਾਲ ਚਲੋ। ਮੇਰੀ ਟੀਮ ਮੇਰੇ ਨਾਲ ਇਲਾਕੇ ਦੇ ਸਾਰੇ ਹੀ ਬੱਚੇ ਨੇ ਜਿਹੜੇ ਮੈਨੂੰ ਚਾਚਾ ਜੀ ਕਹਿ ਕੇ ਪੁਕਾਰਦੇ ਨੇ ਤੇ ਚਾਚਾ ਜੀ ਆਹ ਕੰਮ ਹੈ। ਕੋਈ ਭੈਣਾਂ ਆ ਜਾਂਦੀਆਂ, ਕੋਈ ਵੀਰ ਆ ਜਾਂਦੇ ਨੇ, ਕੋਈ ਦੱਸ ਦਿੰਦੇ ਨੇ ਮੁਸ਼ਕਲਾਂ ਜਿੰਨੀਆਂ ਕੁ ਮੇਰੇ ਕੋਲੋਂ ਹੋ ਸਕਦੀਆਂ, ਮੈਂ ਆਪਣੇ ਲੈਵਲ ਤੇ ਕਰਵਾ ਦਿੰਦਾ ਜੀ ਮੈਂ।
ਸਵਾਲ ਤੇ ਇਹ ਆ ਕਿ ਜਦੋਂ ਅਧਿਕਾਰੀ ਸੀਗੇ ਉਦੋਂ ਸਰਕਾਰੀ ਤਨਖਾਹ ਮਿਲਦੀ ਸੀ, ਹੁਣ ਇਲਾਕੇ 'ਚ ਰਹਿ ਕੇ ਹੁਣ ਕਿਸ ਪੈਸਿਆਂ ਦੇ ਨਾਲ ਜਿਹੜਾ ਤੁਸੀਂ ਸੇਵਾ ਨਿਭਾਉਂਦੇ ਹੋ?
ਭਾਈ ਸਾਹਿਬ, ਬੜੀ ਵਧੀਆ ਪੈਨਸ਼ਨ ਮਿਲਦੀ ਪਈ ਜੇ। ਸ਼ਰਾਬ ਮੈਂ ਨਹੀਂ ਜੇ ਪੀਂਦਾ, ਮੀਟ ਮੈਂ ਨਹੀਂ ਜੇ ਖਾਂਦਾ, ਆਂਡਾ ਮੈਂ ਨਹੀਂ ਜੇ ਖਾਂਦਾ, ਸਿਗਰਟ ਮੈਂ ਨਹੀਂ ਜੇ ਪੀਂਦਾ, ਠੀਕ ਹੈ। ਟਕੇ ਦਾ ਮੈਨੂੰ ਐਬ ਨਹੀਂ ਹੈ। ਮੂੰਗੀ ਮਸਰਾਂ ਦੀ ਦਾਲ ਨਾਲ ਰੋਟੀ ਖਾਣੀ ਹੁੰਦੀ ਹੈ ਮੈਂ ਇੱਕ, ਉਹ ਵੀ ਦੋ ਟਾਈਮ ਦਿਹਾੜੀ ਦੀ। ਰਿਟਾਇਰਮੈਂਟ ਤੋਂ ਪਹਿਲਾਂ ਤਿੰਨ ਟਾਈਮ ਖਾਂਦੇ ਹਾਂ, ਰਿਟਾਇਰਮੈਂਟ ਤੋਂ ਬਾਅਦ ਦੋ ਟਾਈਮ ਖਾਣੀ ਕਿਉਂਕਿ ਵੇਟ ਘੱਟ ਜਾਏਗਾ ਹੋਰ। ਤੇ ਦੋ ਟਾਈਮ ਮੈਂ ਰੋਟੀ ਮੂੰਗੀ ਮਸਰਾਂ ਦੀ ਦਾਲ ਨਾਲ ਖਾਣੀ, ਮੈਨੂੰ ਕਾਹਦਾ ਘਾਟਾ ਜੀ? ਬੱਚੇ ਮੇਰੇ ਵੈਲ ਐਜੂਕੇਟਡ ਨੇ, ਬੇਟਾ ਮੇਰਾ ਐਡਵੋਕੇਟ ਹੈ, ਵਧੀਆ ਪ੍ਰੈਕਟਿਸ ਚੱਲਣ ਡਈ ਹੈ, ਸਭ ਕੁਝ ਠੀਕ ਹੈ। ਬੱਚੇ ਮੇਰੇ ਵੈਲ ਕੁਆਲੀਫਾਈਡ ਨੇ, ਮੈਨੂੰ ਕਿਸੇ ਚੀਜ਼ ਦੀ ਟੈਨਸ਼ਨ ਨਹੀਂ। ਮਕਾਨ ਮੇਰਾ ਰਹਿਣ ਨੂੰ ਆਪਣਾ ਵਾ ਤੇ ਮੈਨੂੰ ਕਾਹਦਾ ਖਰਚਾ, ਦੱਸੋ ਜੀ ਭਾਈ ਸਾਹਿਬ।
ਪੈਨਸ਼ਨ ਦੇ ਪੈਸਿਆਂ ਨਾਲ ਸਾਰਾ ਕੁਝ ਕਰਨ ਦੇ?
ਬਿਲਕੁਲ ਜੀ, ਜੋ ਮੈਂ ਨਹੀਂ ਕਰ ਰਿਹਾ, ਉਹ ਕਰਵਾ ਰਿਹਾ। ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇਵੇ। ਹਾਂਜੀ ਭਾਜੀ।
ਤਾਂ ਕਹਿ ਸਕਦੇ ਹਾਂ ਕਿ ਸ਼ਹਿਰ ਦੀ ਮਿੰਨੀ ਕਾਰਪੋਰੇਸ਼ਨ ਤੁਸੀਂ ਬਣਾ ਕੇ ਰੱਖੀ ਹੋਈ ਹੈ ਇਲਾਕੇ ਦੇ ਹਿਸਾਬ ਨਾਲ, ਜਿੱਦਾਂ ਤੁਸੀਂ ਕੰਮ ਕਰਾ ਰਹੇ ਹੋ, ਸੇਵਾ ਕਰ ਰਹੇ ਹੋ।
ਮੈਂ ਮਿੰਨੀ ਕਾਰਪੋਰੇਸ਼ਨ ਤਾਂ ਨਹੀਂ ਕਹਿ ਸਕਦਾ। ਸੇਵਾਦਾਰ ਕੋ ਜੋ ਇੰਸਟਰੂਮੈਂਟ ਕਾਰਪੋਰੇਸ਼ਨ ਕੋਲ ਇੱਕ ਹੁੰਦੇ ਨੇ ਛੋਟੇ ਲੈਵਲ ਦੇ, ਉਹ ਮੈਂ ਸਾਰੇ ਬਣਾ ਕੇ ਆਪਣੇ ਕੋਲ ਰੱਖੇ ਹੋਏ ਨੇ। ਗੈਂਤੀ ਵੀ ਹੈ, ਕਹੀ ਵੀ ਹੈ, ਬਾਲਟਾ ਵੀ ਹੈ, ਤੇਸੀ ਵੀ ਹੈ, ਕਾਂਡੀ ਵੀ ਹੈ, ਹਥੌੜਾ ਵੀ ਹੈ, ਵਦਾਨ ਵੀ ਹੈ। ਇੱਦਾਂ ਦਾ ਜਿੰਨਾ ਵੀ ਸਮਾਨ ਹੈ ਨਾ ਸਾਰਾ, ਰੇਹੜੀ ਮੇਰੀ ਆਪਣੀ ਹੈ। ਸਮਾਨ ਲੱਦ ਕੇ ਇੱਕ ਜਗ੍ਹਾ ਦੂਜੀ ਜਗ੍ਹਾ ਲੈ ਕੇ ਜਾਣ ਲਈ ਰੇਹੜੀ ਮੈਂ ਆਪਣੀ ਬਣਾਈ ਹੋਈ ਹੈ। ਹਰ ਚੀਜ਼ ਮੈਂ ਆਪਣੀ ਬਣਾ ਕੇ ਰੱਖੀ ਜਿੰਨੇ ਮੇਰੀ ਸਮਰੱਥਾ ਹੈ। ਹੁਣ ਮੇਰੇ ਮਨ 'ਚ ਇੱਕ ਦੋ ਤਿੰਨ ਚੀਜ਼ਾਂ ਦੀ ਖਾਹਿਸ਼ ਹੈ ਜਿਹੜੀਆਂ ਕਿ ਕਾਰਪੋਰੇਸ਼ਨ 'ਚੋਂ ਲੈ ਕਈ ਦੀ ਮੁਸ਼ਕਲ ਆਉਂਦੀ ਹੈ। ਜਿਹੜੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੇ, Sardar Harpreet Singh, very nice person. ਜਿੰਨੀ ਮੈਂ ਤੇ ਕਹੂੰਗਾ ਵੀ ਜਿੰਨੇ ਇੱਥੇ ਕਮਿਸ਼ਨਰ ਆਏ ਸਾਰੇ ਹੀ ਬਹੁਤ ਵਧੀਆ ਆਏ, ਲੇਕਿਨ ਸਭ ਨੂੰ ਹੱਦੋਂ ਪਾਰ ਕਰ ਗਏ ਨੇ ਸਰਦਾਰ ਹਰਪ੍ਰੀਤ ਸਿੰਘ ਜੀ। ਬੜੀ ਅੱਛੀ ਡੀਲਿੰਗ ਹੈ, ਬੜਾ ਕੋਆਪਰੇਟਿਵ ਮਾਈਂਡ ਨੇ। ਮੈਂ ਉਹਨਾਂ ਨੂੰ ਦੋ ਤਿੰਨ ਵਾਰੀ ਮਿਲਿਆ, ਬਹੁਤ ਅੱਛਾ ਰਿਸਪੌਂਸ ਦਿੱਤਾ ਉਹਨਾਂ ਨੇ। ਲੇਕਿਨ ਜਿਹੜਾ ਥੱਲੇ ਸਟਾਫ ਹੈ ਨਾ, ਉਹ ਕੁਛ ਪੋਲੀਟੀਕਲਾਂ ਦੇ ਥੱਲੇ ਨੱਪਿਆ ਪਿਆ ਹੈ। ਉਹ ਪੋਲੀਟੀਕਲਾਂ ਦੇ ਕਹਿਣ ਤੇ ਕੰਮ ਨਹੀਂ ਕਰਕੇ ਰਾਜੀ। ਪਰ ਜੇ ਨਹੀਂ ਕਰਦੇ, ਅਸੀਂ ਪ੍ਰਾਈਵੇਟ ਬੰਦੇ ਹਾਇਰ ਕਰ ਲੈਂਦੇ ਹਾਂ। ਆਹ ਇਲੈਕਟ੍ਰੀਸ਼ੀਅਨ ਹਾਇਰ ਕੀਤਾ, ਸਵੀਪਰ ਵੀ ਮੈਂ ਹਾਇਰ ਕੀਤਾ ਹੋਇਆ ਵਾ, ਆਪਣਾ ਸਵੀਪਰ ਲੈ ਕੇ ਉਹ ਕਰਾ ਦਿੰਦੇ ਹਾਂ। ਪਰਸੋਂ ਇਹਨਾਂ ਦੀ ਗਲੀ 'ਚ ਇਹ ਬਲੋਕ ਸੀ ਸੀਵਰੇਜ, ਤੇ ਇਹਨਾਂ ਦੀ ਗਲੀ 'ਚ ਮੈਂ ਉਹ ਆਪਣਾ ਪ੍ਰਾਈਵੇਟ ਬੰਦਾ ਬੁਲਾ ਕੇ ਕਰਾਤਾ, ਜਿਹਦੀ ਕਿ ਇਹਦੀ ਕੰਪਲੇਂਟ ਲਿਖਾਈ ਨੂੰ ਮੈਨੂੰ 20 ਦਿਨ ਤੋਂ ਉੱਤੇ ਹੋ ਗਏ ਨੇ। ਹੋਰ ਵੀ ਇਹੋ ਜਿਹੀਆਂ ਬੜੀਆਂ ਕੰਪਲੇਂਟਸ ਨੇ ਜਿਹੜੀਆਂ ਪੈਂਡਿੰਗ ਚੱਲੀਆਂ ਆ ਰਹੀਆਂ ਨੇ। ਜੇ ਉਹ ਆਉਂਦੇ ਨੇ, ਚੁੱਪ ਜੀ ਥੋੜ੍ਹਾ ਹੱਥ ਮਾਰ ਕੇ ਚੱਲ ਜਾਂਦੇ, ਪ੍ਰੋਪਰਲੀ ਸੋਲਵ ਨਹੀਂ ਹੁੰਦਾ।
ਹੁਣ ਉਸਦੇ ਨਾਲ ਨਾਲ ਜੋ ਲਾਈਟਾਂ ਨੇ, ਲਾਈਟਾਂ ਵੀ ਇਸੇ ਤਰੀਕੇ ਨਾਲ ਉਤਾਰ ਕੇ ਜੋ ਜਿੱਦਾਂ ਤੁਸੀਂ ਅੱਜ ਨਵੀਆਂ ਲਾਈਟਾਂ ਵੀ ਲਗਾਈਆਂ ਨੇ, ਤਾਂ ਅਗਰ ਕੋਈ ਖਰਾਬ ਹੁੰਦੀ ਭਾਵੇਂ ਰਿਪੇਅਰ ਕਰਾ ਕੇ ਜਾਂ ਨਵੀਆਂ ਇਸੇ ਤਰੀਕੇ ਕਰੋਗੇ?
ਬਿਲਕੁਲ ਜੀ ਬਿਲਕੁਲ। ਮੇਰੇ ਕੋ ਪ੍ਰਮਾਤਮਾ ਜਿੰਨਾ ਚਿਰ ਕਰਵਾਏਗਾ, ਮੈਂ ਫਿਰ ਉਹ ਗੱਲ ਤੇ ਆਊਂਗਾ, ਮੇਰਾ ਮੁਝ ਮੇਂ ਕਛੂ ਨਹੀਂ, ਜੋ ਕੁਛ ਹੈ ਸੋ ਤੋਰ ਉਹ ਪ੍ਰਭੂ ਦਾ ਹੈ। ਜੋ ਮੇਰੇ ਕੋ ਕਰਵਾਏਗਾ ਮੈਂ ਕਰੀ ਜਾਊਂਗਾ ਬਸ।
ਸੇਵਾ ਇਸੇ ਤਰ੍ਹਾਂ ਕਰਦੇ ਰਹੋ।
ਜੋ ਕਰਵਾਉਂਦਾ ਰਹੇਗਾ ਤੇ ਫਿਰ ਗੱਲ ਉੱਥੇ ਜਾ ਕੇ ਡਿੱਗਣੀ ਹੈ, ਉਹਦੀ ਕਠਪੁਤਲੀ ਹੈ, ਜੋ ਕਰਵਾਉਂਦਾ ਰਹੇਗਾ। ਬਾਕੀ ਜੋ ਮੇਰੇ ਸਾਥੀਆਂ ਦਾ, ਮੇਰੀ ਟੀਮ ਦਾ ਮੈਨੂੰ ਹੁਕਮ ਹੋਏਗਾ, ਮੇਰਾ ਇਹਨਾਂ ਲਈ ਆਖਰੀ ਖੂਨ ਦਾ ਤੁਪਕਾ ਵੀ ਇਸ ਇਲਾਕੇ ਲਈ ਹਾਜ਼ਰ ਹੋਵੇਗਾ।
ਜੀ, ਹਾਂਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਸੰਜੀਵ ਕੁਮਾਰ ਜੀ, ਜਿਨ੍ਹਾਂ ਵੱਲੋਂ ਜਿਹੜਾ ਆਪਣੀ ਪੈਨਸ਼ਨ ਦੇ ਨਾਲ ਜੋ ਸੇਵਾ ਨਿਭਾਈ ਜਾਂਦੀ ਆ ਤੇ ਨਾਲ ਉਹ ਇਲੈਕਟ੍ਰੀਸ਼ੀਅਨ ਸਾਹਿਬ ਵੀ ਸਾਡੇ ਨਾਲ ਮੌਜੂਦ ਨੇ। ਤਾਂ ਕਿਵੇਂ ਲੱਗਦਾ ਇਹੋ ਜਿਹੀ ਸੇਵਾ ਨਿਭਾ ਕੇ, ਜਦੋਂ ਕੋਈ ਵੀ ਪਤਾ ਹੋਵੇ ਕੋਈ ਵੀ ਪੈਸਾ ਨਹੀਂ ਮਿਲਣਾ, ਪਰ ਘਰ ਤੇ ਪੈਸੇ ਨਾਲ ਚੱਲਣਾ ਨਾ?
ਨਹੀਂ ਨਹੀਂ, ਫਰੀ ਵਧੀਆ ਲੱਗਦਾ ਜੀ, ਦਿਲੋਂ ਕਰੀ ਸੇਵਾ, ਬਹੁਤ ਵਧੀਆ ਲੱਗਦਾ।
ਕਿੰਨੀਆਂ ਲਾਈਟਾਂ ਹੁਣ ਤੱਕ ਲਾ ਚੁੱਕੇ ਹੋ ਨਾਲ?
30-25 ਲਾ ਲਏ ਇਹ ਤੋਂ।
ਵਧੀਆ ਲੱਗਦਾ?
ਹਾਂਜੀ।
ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਜੋ ਇਲੈਕਟ੍ਰੀਸ਼ੀਅਨ ਸਾਹਿਬ ਤੇ ਨਾਲ ਜੋ ਰਿਟਾਇਰਡ SHO Sanjeev Kumar, ਉਹਨਾਂ ਵੱਲੋਂ ਵੀ ਜੋ ਕਿਹਾ ਗਿਆ ਕਿ ਸੇਵਾ ਜਦੋਂ ਤੱਕ ਹੁੰਦੀ ਰਹੇਗੀ ਉਦੋਂ ਤੱਕ ਕਰਦੇ ਰਵਾਂਗੇ ਤੇ ਨਾਲ ਦੀ ਨਾਲ ਕਾਰਪੋਰੇਸ਼ਨ ਤੋਂ ਕੋਈ ਥੋੜੇ ਬਹੁਤੇ ਜੋ ਖਫਾ ਜ਼ਰੂਰ ਨੇ, ਪਰ ਆਪਣੀ ਜੋ ਪੈਨਸ਼ਨ ਦੇ ਨਾਲ ਜੋ ਇਸੇ ਤਰੀਕੇ ਜੋ ਸੇਵਾ ਨਿਭਾਉਂਦੇ ਰਹਿਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।